Bhai Jagtar Singh Hawara ਦੀ ਕੀ ਨਿੱਜੀ ਦੁਸ਼ਮਣੀ ਹੈ? 70 ਕਿੱਲੇ ਜ਼ਮੀਨ ਹੈ ਉਸ ਬੰਦੇ ਦੀ, 70 ਖੇਤ ਜ਼ਮੀਨ। ਅੱਜ ਕਿਸ ਮਾਂ ਦੇ ਪੁੱਤ ਨੂੰ ਆਉਂਦੇ ਆ? 70 ਖੇਤ ਉਹਨੂੰ ਇਕੱਲੇ ਨੂੰ ਆਉਂਦੇ ਆ। ਉਹ ਚਾਹਵੇ ਅੱਜ ਪੰਥ ਦੋਖੀਆਂ ਦੀ ਈਨ ਮੰਨ ਲਵੇ ਤਾਂ ਦੂਜੇ ਦਿਨ ਜੇਲ੍ਹ ਚੋਂ ਬਾਹਰ ਆ ਜਾਊ। ਉਹਦੀ ਇੱਕੋ ਹੀ ਮੰਗ ਹੈ ਕਿ ਮੈਂ ਧੌਣ ਨਹੀਂ ਝੁਕਾਉਣੀ, ਮੈਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਧੌਣ ਝੁਕਾਈ ਹੈ, ਹੋਰ ਕਿਤੇ ਨਹੀਂ ਝੁਕ ਸਕਦੀ। ਇੱਕੋ ਹੀ ਮੰਗ ਹੈ। ਤੇ ਬਸ ਐਦਾਂ ਦੇ ਸੂਰਮੇ ਦੀ ਪੱਗ ਲਾਹੁਣ ਵਾਸਤੇ ਨਿਸ਼ਾਂਤ ਸ਼ਰਮੇ ਨੇ ਹਿਆਂ ਪਾਲਿਆ। ਉਹਨੂੰ ਨਹੀਂ ਸੀ ਪਤਾ ਵੀ ਸ਼ੇਰ ਦੇ ਮੁਸ਼ਾਇਰੇ ਵਿੱਚੋਂ ਵਾਲ ਨਹੀਂ ਪੁੱਟ ਹੁੰਦਾ ਹੁੰਦਾ, ਸ਼ੇਰ ਦੀ ਮੁੱਛ ਵਿੱਚੋਂ ਵਾਲ ਪੁੱਟਣਾ ਕਿਤੇ ਸੌਖਾ ਪਿਆ। 13 ਅਗਸਤ ਸੰਨ 2007, ਜੇ ਮੈਂ ਤਰੀਕ ਨਾ ਭੁੱਲਦਾ ਹੋਵਾਂ, ਚੰਡੀਗੜ੍ਹ ਦੀ ਇੱਕ ਅਦਾਲਤ ਨੇ ਇੱਕ ਫੈਸਲਾ ਸੁਣਾਇਆ ਤੇ ਦਿੱਲੀ ਦੀ ਇੱਕ ਅਦਾਲਤ ਨੇ ਫੈਸਲਾ ਸੁਣਾਇਆ। ਦੋਨਾਂ ਅਦਾਲਤਾਂ ਦੇ ਫੈਸਲੇ ਟੈਲੀਵਿਜ਼ਨ ਦੇ ਉੱਤੇ ਰਿਲੇ ਹੋ ਰਹੇ ਸੀ, ਲੋਕ ਵੇਖ ਰਹੇ ਸੀ। ਇੱਕ ਫਿਲਮਾਂ ਦਾ ਐਕਟਰ ਹੈ ਸੰਜੇ ਦੱਤ, ਹੋ ਸਕਦਾ ਤੁਹਾਨੂੰ ਸਾਰਿਆਂ ਨੂੰ ਨਾਂ ਪਤਾ ਹੋਵੇ, ਨਿੱਕੇ ਨਿੱਕੇ ਨਿਆਣੇ ਜਾਣਦੇ ਉਹਨੂੰ, ਬੜੀਆਂ ਫਿਲਮਾਂ ਉਹਨੇ ਸਾਈਨ ਕੀਤੀਆਂ। ਸਾਧ ਸੰਗਤ, ਉਹ ਸੰਜੇ ਦੱਤ, ਉਹਨੂੰ 6 ਮਹੀਨੇ ਦੀ ਸਜ਼ਾ ਸੁਣਾਈ ਦਿੱਲੀ ਦੀ ਇੱਕ ਅਦਾਲਤ ਨੇ ਕਿ 6 ਮਹੀਨੇ ਤਾਂ ਜੇਲ੍ਹ ਵਿੱਚ ਜਾਣਾ। ਤੇ ਇਧਰ ਦਿੱਲੀ ਚੰਡੀਗੜ੍ਹ ਦੀ ਇੱਕ ਅਦਾਲਤ ਨੇ ਦੋ ਗੁਰੂ ਕੇ ਸਿੱਖਾਂ ਨੂੰ ਫਾਂਸੀ ਦੀ ਸਜ਼ਾ ਸੁਣਾਈ। ਆ ਸੰਜੇ ਦੱਤ 6 ਮਹੀਨੇ ਦੀ ਜੇਲ੍ਹ ਸੁਣ ਕੇ ਰੋ ਰਿਹਾ, ਧਾਹਾਂ ਮਾਰ ਰਿਹਾ, ਉਹਦੇ ਅੱਖਾਂ ਚੋਂ ਉਹ ਪਰਲ ਪਰਲ ਹੰਝੂ ਡਿੱਗ ਰਹੇ, ਉਹਦੀਆਂ ਲੱਤਾਂ ਕੰਬਦੀਆਂ, ਰੋਂਦੂ ਜਿਹਾ ਬਣ ਕੇ ਖੜਾ ਕੈਮਰੇ ਮੂਹਰੇ, ਤੋਂ ਬੋਲਿਆ ਨਹੀਂ ਜਾਂਦਾ। ਆ ਸਾਡੇ ਨਿੱਕੇ ਨਿੱਕੇ ਨਿਆਣੇ ਸੰਜੇ ਦੱਤ ਦੀ ਜਦੋਂ ਗੱਲ ਕਰਦੇ ਆ ਨਾ, ਕਹਿੰਦੇ ਐਂ ਕਰਕੇ ਸੀਖਾਂ ਤੋੜ ਦਿੰਦਾ ਜੇਲ੍ਹ ਦੀਆਂ। ਹੁਣ ਬੱਚੋ ਤੋੜ ਕੇ ਦਿਖਾ ਜੇਲ੍ਹ ਦੀਆਂ ਸੀਖਾਂ। 6 ਮਹੀਨੇ ਜਦੋਂ ਜਾਣਾ ਪਿਆ, ਕਿਵੇਂ ਪਰਲ ਪਰਲ ਹੰਝੂ ਸੁੱਟ ਰਿਹਾ, ਰੋ ਰਿਹਾ। ਤੇ ਜਦੋਂ 6 ਮਹੀਨੇ ਦੀ ਉਹਨੇ ਜੇਲ੍ਹ ਦੀ ਸਜ਼ਾ ਸੁਣੀ, ਉਹ ਅਖੌਤੀ ਹੀਰੋ ਰੋ ਰਿਹਾ ਸੀ। ਚੰਡੀਗੜ੍ਹ ਦੀ ਇੱਕ ਅਦਾਲਤ ਨੇ ਦੋ ਗੁਰੂ ਕੇ ਸਿੱਖਾਂ ਨੂੰ ਫਾਂਸੀ ਦੀ ਸਜ਼ਾ ਸੁਣਾਈ। ਇੱਕ ਦਾ ਨਾਮ ਭਾਈ ਬਲਵੰਤ ਸਿੰਘ ਰਾਜੋਆਣਾ ਤੇ ਦੂਜੇ ਦਾ ਨਾਮ ਭਾਈ Jagtar Singh Hawara. ਤੇ ਇਹ ਫਾਂਸੀ ਦੀ ਸਜ਼ਾ ਸੁਣ ਕੇ ਜੈਕਾਰੇ ਲਾਉਂਦੇ ਆ। ਪੱਤਰਕਾਰ ਕੈਮਰੇ ਲੈ ਕੇ ਸੰਜੇ ਦੱਤ ਦੇ ਮੂਹਰੇ ਖੜੇ, ਉਹ ਧਾਹਾਂ ਮਾਰ ਰਿਹਾ। ਉਹਦੀ ਭੈਣ ਨੇ ਜੱਗ ਕਰਵਾਇਆ ਕਿ ਮੇਰੇ ਵੀਰ ਦੀ ਸਜ਼ਾ ਮਾਫ ਹੋ ਜਾਵੇ। ਉਹਨੇ ਹਵਨ ਕੁੰਡ ਦੇ ਵਿੱਚ ਬ੍ਰਾਹਮਣਾਂ ਨੇ ਉਸੇ ਟਾਈਮ ਸਮੱਗਰੀ ਲਿਆ ਕੇ ਠੂਠੀ ਦੇ ਵਿੱਚ ਦੇਸੀ ਘਿਓ ਪਾ ਕੇ ਲੂਹਣਾ ਸ਼ੁਰੂ ਕਰ ਦਿੱਤਾ ਵੀ ਭਲਿਓ ਕਿਸੇ ਗਰੀਬ ਨੂੰ ਖਿਲਾ ਦਿਓ। ਸਾਧ ਸੰਗਤ, ਉਹਨਾਂ ਨੇ ਉਹ ਜੱਗ ਕੀਤਾ ਵੀ ਉਹਦੀ ਸਜ਼ਾ ਮਾਫ ਹੋ ਜਾਵੇ। ਪਰ ਇੱਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸ਼ੇਰਾਂ ਨੂੰ ਜਦੋਂ ਫਾਂਸੀ ਦੀ ਸਜ਼ਾ ਮਿਲੀ, ਜਦੋਂ ਬਾਹਰ ਆਏ, ਪੱਤਰਕਾਰ ਕੈਮਰੇ ਲੈ ਕੇ ਖੜੇ ਤੇ ਜੈਕਾਰੇ ਲਾਉਂਦੇ ਨੇ। ਹੁਣ khalsa ਜੀ, ਫੈਸਲਾ ਤੁਸੀਂ ਆਪ ਕਰ ਲਿਓ, ਹੀਰੋ ਉਹ ਆ ਜਿਹੜਾ 6 ਮਹੀਨੇ ਦੀ ਜੇਲ੍ਹ ਸੁਣ ਕੇ ਰੋ ਰਿਹਾ, ਜਾਂ ਹੀਰੋ ਉਹ ਆ ਜਿਹੜੇ ਫਾਂਸੀ ਦੀ ਸਜ਼ਾ ਸੁਣ ਕੇ ਜੈਕਾਰੇ ਲਾਉਂਦੇ ਆ? ਉਹ ਹੀਰੋ ਨੇ। ਇਦਾਂ ਦਾ ਹੀਰੋ ਸਾਡੇ ਧਰਮ ਦਾ ਹੀਰੋ, ਧਰਮ ਦੇ ਹੀਰੋ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ। ਆਓ, ਜਿਨ੍ਹਾਂ ਨੇ ਇਸ ਸੁਪਰੀਮ ਦੇ ਨਾਲ ਪਿਆਰ ਪਾਇਆ, ਉਹਨਾਂ ਦੀ ਕਿਵੇਂ ਚੜ੍ਹਦੀ ਕਲਾ ਰਹੀ। ਪੱਗਾਂ ਲਾਹੁਣ ਬੰਦੇ ਆਏ, ਚਪੇੜਾਂ ਖਾ ਕੇ ਗਏ। ਨਿਸ਼ਾਂਤ ਸ਼ਰਮਾ bhai ਸਾਹਿਬ ਦੀ ਦਸਤਾਰ ਨੂੰ ਹੱਥ ਪਾਉਣ ਵਾਸਤੇ ਅੱਗੇ ਨੂੰ ਹੋਇਆ ਤੇ bhai Jagtar Singh Hawara ਨੇ ਬਾਜ ਵਾਲੀ ਫੁਰਤੀ ਦਿਖਾ ਕੇ, ਸ਼ੇਰ ਵਾਲਾ ਹੌਸਲਾ ਦਿਖਾ ਕੇ, ਹਾਥੀ ਨਾਲੋਂ ਤਕੜਾ ਜ਼ੋਰ ਆਪਣੇ ਹੱਥ ਵਿੱਚ ਲਿਆ ਕੇ ਨਿਸ਼ਾਂਤ ਸ਼ਰਮਾ ਦੇ ਮੂੰਹ ਦੇ ਉੱਤੇ, ਜਿਵੇਂ ਚੰਦਰਮੇ ਦੇ ਉੱਤੇ ਅੱਜ ਤੱਕ ਕਹਿੰਦੇ ਤੌਲੀਏ ਦਾ ਦਾਗ ਪਿਆ, ਏਦਾਂ ਦੇ ਸ਼ਰਮੇ ਦੇ ਮੂੰਹ ਦੇ ਉੱਤੇ ਪੱਕਾ ਦਾਗ ਪਾਉਣ ਲਈ singh ਨੇ ਕਿਵੇਂ ਜਿਗਰਾ ਦਿਖਾਇਆ, ਉਹ ਰਚਨਾ ਢਾਡੀ ਜਥਾ ਆਪ ਜੀ ਦੀ ਸੇਵਾ 'ਚ ਹੈ, ਇਉਂ ਪੇਸ਼ ਕਰਦਾ ਹੈ।
ਮਾਰ ਕੇ ਥੱਪੜ ਉਹਦੇ ਕੰਨ ਖੋਲਤੇ ਯੋਧੇ jagtar ਨੇ, ਮਾਰ ਕੇ ਥੱਪੜ ਉਹਦੇ ਕੰਨ ਖੋਲਤੇ ਯੋਧੇ jagtar ਨੇ।
ਭੂਤਰ ਕੇ ਆਉਂਦੇ ਜਿਹੜੇ ਪੰਗਾ ਲੈਣ ਨੂੰ ਪਲਾਂ ਵਿੱਚ ਠੋਕਦੇ, ਭੂਤਰ ਕੇ ਆਉਂਦੇ ਜਿਹੜੇ ਪੰਗਾ ਲੈਣ ਨੂੰ ਪਲਾਂ ਵਿੱਚ ਠੋਕਦੇ, ਇੱਕ ਲਲਕਾਰ ਨਾਲ singh ਸੂਰਮੇ ਨੇ ਅੱਗੋਂ ਹੁਣੋਂ ਰੋਕਦੇ।
ਜਿੰਨੇ ਵੈਰੀ ਆਏ ਸੀ ਡਰਾ ਕੇ ਰੱਖਤੇ ਉਹਦੀ ਲਲਕਾਰ ਨੇ, ਜਿੰਨੇ ਵੈਰੀ ਆਏ ਸੀ ਡਰਾ ਕੇ ਰੱਖਤੇ ਉਹਦੀ ਲਲਕਾਰ ਨੇ, ਮਾਰ ਕੇ ਥੱਪੜ ਉਹਦੇ ਕੰਨ ਖੋਲਤੇ ਯੋਧੇ jagtar ਨੇ, ਮਾਰ ਕੇ ਥੱਪੜ ਉਹਦੇ ਕੰਨ ਖੋਲਤੇ ਯੋਧੇ jagtar ਨੇ।
ਭੁਗਤ ਕੇ ਪਿੱਛ ਜਦੋਂ ਆਏ ਵਾਰਸੀ singh ਦਸ਼ਮੇਸ਼ ਦੇ, ਭੁਗਤ ਕੇ ਪਿੱਛ ਜਦੋਂ ਆਏ ਵਾਰਸੀ singh ਦਸ਼ਮੇਸ਼ ਦੇ, ਏਕਤਾ ਦੇ ਹਾਮੀ ਤੇ ਪੁਜਾਰੀ ਸੱਚ ਦੇ, ਵੈਰੀ ਨੇ ਕਲੇਸ਼ ਦੇ।
ਬਾਜ ਵਾਂਗ ਫੁਰਤੀ ਵਿਖਾਈ ਸੂਰਮੇ ਤੇਜ ਤਰਾਰ ਨੇ, ਬਾਜ ਵਾਂਗ ਫੁਰਤੀ ਵਿਖਾਈ ਸੂਰਮੇ ਤੇਜ ਤਰਾਰ ਨੇ, ਮਾਰ ਕੇ ਥੱਪੜ ਉਹਦੇ ਕੰਨ ਖੋਲਤੇ ਯੋਧੇ jagtar ਨੇ, ਮਾਰ ਕੇ ਥੱਪੜ ਉਹਦੇ ਕੰਨ ਖੋਲਤੇ ਯੋਧੇ jagtar ਨੇ।
ਸ਼ਰਮਾ ਨਿਸ਼ਾਦ ਜਦੋਂ ਆਇਆ ਮੋਰ ਨੂੰ ਕਹਿੰਦਾ singh ਕੁੱਟਣਾ। ਸ਼ਰਮਾ ਨਿਸ਼ਾਦ ਜਦੋਂ ਆਇਆ ਮੋਰ ਨੂੰ ਕਹਿੰਦਾ singh ਕੁੱਟਣਾ। ਸ਼ੇਰ ਦੇ ਮਸ਼ਹਿਰਿਆਂ ਚ ਨਹੀਂਓ ਸੌਖਿਆਂ ਹੁੰਦਾ ਵਾਲ ਪੁੱਟਣਾ। ਸ਼ੇਰ ਦੇ ਮਸਹਿਰਿਆਂ ਚ ਨਹੀਂਓ ਸੌਖਿਆਂ ਹੁੰਦਾ ਵਾਲ ਪੁੱਟਣਾ।
ਦਿਨੇ ਹੀ ਦਿਖਾ ਦਿੱਤੇ ਤਾਰੇ ਉਸ ਨੂੰ ਵੀਰ ਬਲਕਾਰ ਨੇ, ਦਿਨੇ ਹੀ ਦਿਖਾ ਦਿੱਤੇ ਤਾਰੇ ਉਸ ਨੂੰ ਵੀਰ ਬਲਕਾਰ ਨੇ, ਮਾਰ ਕੇ ਥੱਪੜ ਉਹਦੇ ਕੰਨ ਖੋਲਤੇ ਯੋਧੇ jagtar ਨੇ, ਮਾਰ ਕੇ ਥੱਪੜ ਉਹਦੇ ਕੰਨ ਖੋਲਤੇ ਯੋਧੇ jagtar ਨੇ।
ਮਹਿਤਾਬ ਸੁੱਖਾ singh ji ਦੇ ਵਾਰਸਾਂ ਦੀ ਮੁੱਛ ਖੜੀ ਰਵੇਗੀ। ਮਹਿਤਾਬ ਸੁੱਖਾ singh ji ਦੇ ਵਾਰਸਾਂ ਦੀ ਮੁੱਛ ਖੜੀ ਰਵੇਗੀ। ਲਿਖੇ ਕੜਿਆਣਾ ਧੰਨ ਧੰਨ ਕਰਦੀ ਸਾਰੀ ਕੌਮ ਕਵੇਗੀ।
ਖੁਸ਼ ਦਿਲ ਦੀਪ ਤੇ ਪ੍ਰੀਤ ਆਖਦੇ ਵੈਰੀ ਹੋਏ ਖੁਆਰ ਨੇ, ਖੁਸ਼ ਦਿਲ ਦੀਪ ਤੇ ਪ੍ਰੀਤ ਆਖਦੇ ਵੈਰੀ ਹੋਏ ਖੁਆਰ ਨੇ, ਮਾਰ ਕੇ ਥੱਪੜ ਉਹਦੇ ਕੰਨ ਖੋਲਤੇ ਯੋਧੇ jagtar ਨੇ,
ਮਾਰ ਕੇ ਥੱਪੜ ਉਹਦੇ ਕੰਨ ਖੋਲਤੇ ਯੋਧੇ jagtar ਨੇ। ਮਾਰ ਕੇ ਥੱਪੜ ਉਹਦੇ ਕੰਨ ਖੋਲਤੇ ਯੋਧੇ jagtar ਨੇ। ਹੋ ਹੋ।